ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਸਰਸਾ ਸ਼ਹਿਰ ਚੋਂ ਪਹੁੰਚੇ ਹਾਂ, ਜੋ ਕਿ ਹਰਿਆਣਾ ਸਟੇਟ ਹੈ। ਤਾਂ ਦੇਖੋ, ਤੁਹਾਨੂੰ ਨਵੀਂ ਚੀਜ਼ ਦਿਖਾਉਂਦੇ ਹਾਂ। ਦੇਖੋ, ਕਬੂਤਰਾਂ ਨੂੰ ਇੱਧਰ ਦਾਣਾ ਪਾਇਆ ਜਾ ਰਿਹਾ ਹੈ। ਤਾਂ ਦੇਖੋ, ਕਿੰਨੀ ਲੋਕ ਸੇਵਾ ਕਰਦੇ ਆ ਕਬੂਤਰਾਂ ਦੀ। ਤਾਂ ਦੇਖੋ, ਸਪੈਸ਼ਲ ਹੀ ਥਾਂ ਬਣਾਈ ਹੈ ਕਬੂਤਰਾਂ ਦੇ ਚੋਗਾ ਚੁਗਣ ਲਈ। ਤਾਂ ਦੇਖੋ, ਦਾਣਾ ਕਣੀ ਕਬੂਤਰ ਚੁਗ ਰਹੇ ਹਨ, ਤਾਂ ਬਹੁਤ ਹੀ ਸੋਹਣੇ ਲੱਗ ਰਹੇ ਹਨ। ਬਹੁਤ ਖੂਬਸੂਰਤ ਜਗ੍ਹਾ ਬਣਾਈ ਹੈ ਕਬੂਤਰਾਂ ਲਈ। ਤਾਂ ਦੇਖੋ, ਇਹਨਾਂ ਨੂੰ ਕਹਿੰਦੇ ਆ ਗੋਲੇ ਕਬੂਤਰ। ਤਾਂ ਚਿੱਟੇ ਵੀ ਕਬੂਤਰ ਇੱਥੇ ਆਉਂਦੇ ਆ ਚੁਗਣ ਲਈ ਚੋਗਾ। ਤਾਂ ਵੀਡੀਓ ਦੇਖ ਕੇ ਆਨੰਦ ਤੁਹਾਨੂੰ ਵੀ ਆ ਜਾਊਗਾ। ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਵੀ ਸੱਜਣ ਵੀਰ ਇਸ ਵੀਡੀਓ ਨੂੰ ਵੇਖ ਸਕਣ। ਤੇ ਕਬੂਤਰਾਂ ਦਾ ਦੇਖੋ, ਸਪੈਸ਼ਲ ਹੀ ਦਾਣਾ ਕਣੀ ਦਾ ਸਿਸਟਮ ਬਣਾਇਆ ਹੋਇਆ ਹੈ ਸਰਸਾ ਸ਼ਹਿਰ ਚੋਂ, ਹਰਿਆਣੇ ਚੋਂ। ਦੇਖੋ, ਪਾਣੀ ਵਾਲੀਆਂ ਮੱਗੀਆਂ ਵੀ ਰੱਖੀਆਂ ਹੋਈਆਂ ਹਨ। ਗਰਮੀ ਵੀ ਕੜਾਕੇਦਾਰ ਪੈ ਰਹੀ ਹੈ, ਪਰ ਦੇਖੋ, ਇਹ ਮਿੱਟੀ ਦੀਆਂ ਮੱਗੀਆਂ ਬਣੀਆਂ ਹੁੰਦੀਆਂ ਹਨ। ਤਾਂ ਦੇਖੋ, ਪਾਣੀ ਇਹਨਾਂ ਵਿੱਚ ਠੰਡਾ ਹੀ ਰਹਿੰਦਾ ਹੈ, ਭਾਵੇਂ ਧੁੱਪ ਪੈ ਰਹੀ ਹੈ। ਤਾਂ ਦੇਖੋ, ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਹੈ ਕਬੂਤਰਾਂ ਦਾ ਦਾਣਾ ਚੁਗਣ ਲਈ। ਕਈ ਕਬੂਤਰ ਜਾਈ ਜਾਂਦੇ ਨੇ ਤੇ ਕਈ ਕਬੂਤਰ ਆਈ ਜਾਂਦੇ ਨੇ, ਗੋਲੇ ਕਬੂਤਰ ਤੇ ਚਿੱਟੇ ਵੀ ਕਬੂਤਰ।